ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਅਪਡੇਟ। 27 ਅਕਤੂਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ? ਧੁੱਪ ਰਹੇਗੀ ਜਾਂ ਫਿਰ ਹਲਕੇ ਹਲਕੇ ਬੱਦਲ ਛਾਏ ਰਹਿਣਗੇ? ਠੰਡ ਵਿੱਚ ਕਿੰਨਾ ਕੁ ਵਾਧਾ ਮਹਿਸੂਸ ਕੀਤਾ ਜਾਵੇਗਾ, ਇਸ ਬਾਰੇ ਪੂਰੀ ਜਾਣਕਾਰੀ ਦੇਵਾਂਗੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਵਿੱਚ ਸਭ ਤੋਂ ਪਹਿਲਾਂ ਤਾਪਮਾਨ ਦੀ ਗੱਲ ਕਰ ਲਈਏ ਤਾਂ ਤਾਪਮਾਨ ਰਹੇਗਾ 31 ਡਿਗਰੀ ਸੈਲਸੀਅਸ ਤੋਂ ਲੈ ਕੇ 33 ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹਿ ਸਕਦਾ ਹੈ। ਘੱਟੋ ਘੱਟ ਤਾਪਮਾਨ ਦੀ ਗੱਲ ਕਰੀਏ ਤਾਂ 20 ਡਿਗਰੀ ਸੈਲਸੀਅਸ ਤੋਂ ਲੈ ਕੇ 22 ਡਿਗਰੀ ਸੈਲਸੀਅਸ ਤੱਕ ਪੰਜਾਬ ਦਾ ਤਾਪਮਾਨ ਰਹਿ ਸਕਦਾ ਹੈ। ਜੇਕਰ ਉੱਤਰ ਤੇ ਪੂਰਬੀ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ 26 ਤੋਂ ਲੈ ਕੇ 30 ਡਿਗਰੀ ਸੈਲਸੀਅਸ ਤੱਕ ਤਾਪਮਾਨ ਰਹਿ ਸਕਦਾ ਹੈ। ਦੱਖਣ ਅਤੇ ਪੱਛਮੀ ਹਿੱਸਿਆਂ ਦੀ ਗੱਲ ਕਰੀਏ ਤਾਂ 32 ਡਿਗਰੀ ਤੋਂ ਲੈ ਕੇ 34 ਡਿਗਰੀ ਤੱਕ ਤਾਪਮਾਨ ਰਹਿ ਸਕਦਾ ਹੈ, ਜਿਹੜਾ ਕਿ ਥੋੜ੍ਹਾ ਜਿਹਾ ਗਰਮ ਮਹਿਸੂਸ ਹੋਵੇਗਾ। 27 ਅਕਤੂਬਰ ਨੂੰ ਕਿਸੇ ਵੀ ਤਰ੍ਹਾਂ ਦੀ ਵਰਖਾ ਦੀ ਕੋਈ ਸੰਭਾਵਨਾ ਨਹੀਂ ਹੈ। ਹਲਕੀ ਹਲਕੀ ਹਵਾ ਚੱਲਦੀ ਰਹੇਗੀ। ਪੂਰਬ ਵੱਲੋਂ ਇਹ ਹਵਾ 6 ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਚੱਲਦੀ ਰਹੇਗੀ। ਆਕਾਸ਼ ਪੂਰੀ ਤਰ੍ਹਾਂ ਸਾਫ਼ ਨਜ਼ਰ ਆਵੇਗਾ। ਤੇਜ਼ ਧੁੱਪ ਦੇ ਨਾਲ ਹਲਕੀ ਹਲਕੀ ਗਰਮੀ ਵੀ ਮਹਿਸੂਸ ਹੋ ਸਕਦੀ ਹੈ। 27 ਅਕਤੂਬਰ ਨੂੰ ਪੰਜਾਬ ਦਾ ਮੌਸਮ ਸੁਹਾਵਣਾ ਤੇ ਧੁੱਪਦਾਰ ਨਜ਼ਰ ਆਵੇਗਾ। ਕਿਸੇ ਵੀ ਤਰ੍ਹਾਂ ਦੀ ਹਲਕੀ ਹਲਕੀ ਬਾਰਿਸ਼ ਦੀ ਸੰਭਾਵਨਾ ਨਹੀਂ ਹੈ। ਦਿਨ ਕਲੀਅਰ ਅਤੇ ਸਾਫ਼ ਨਜ਼ਰ ਆਵੇਗਾ। ਜੇਕਰ ਗੱਲ ਕਰੀਏ ਤਾਂ ਸੂਰਜ ਦੇ ਚੜ੍ਹਨ ਦਾ ਸਮਾਂ 6:44 ਮਿੰਟ ਦਾ ਰਹੇਗਾ ਤੇ ਸੂਰਜ ਡੁੱਬਣ ਦਾ ਸਮਾਂ 5:51 ਮਿੰਟ ਦਾ ਰਹੇਗਾ। ਲਗਭਗ 11 ਘੰਟੇ 7 ਮਿੰਟ ਦਾ ਪੂਰਾ ਦਿਨ ਰਹੇਗਾ। ਜੇਕਰ ਗੱਲ ਕਰੀਏ ਤਾਂ ਉੱਤਰ ਪੰਜਾਬ ਦਾ ਮੌਸਮ ਸੁੱਕਾ ਤੇ ਸੁਹਾਵਣਾ ਰਹਿਣ ਵਾਲਾ ਹੈ। ਹਲਕੀ ਹਲਕੀ ਠੰਡ ਮਹਿਸੂਸ ਹੋਣ ਵਾਲੀ ਹੈ ਰਾਤ ਦੇ ਸਮੇਂ ਅਤੇ 28 ਤੋਂ ਲੈ ਕੇ 30 ਡਿਗਰੀ ਸੈਲਸੀਅਸ ਦੇ ਵਿੱਚ ਦਿਨ ਦਾ ਤਾਪਮਾਨ ਅਤੇ 16 ਡਿਗਰੀ ਤੋਂ ਲੈ ਕੇ 18 ਡਿਗਰੀ ਤੱਕ ਰਾਤ ਦਾ ਤਾਪਮਾਨ ਮਹਿਸੂਸ ਹੋਵੇਗਾ। ਹਿਮਾਚਲ ਅਤੇ ਜੰਮੂ ਖੇਤਰ ਤੋਂ ਆਉਣ ਵਾਲੀਆਂ ਹਲਕੀਆਂ ਹਲਕੀਆਂ ਬਰਫੀਲੀਆਂ ਹਵਾਵਾਂ ਠੰਡ ਮਹਿਸੂਸ ਕਰਵਾ ਸਕਦੀਆਂ ਹਨ। ਆਉਣ ਵਾਲੇ 2-3 ਦਿਨਾਂ ਤੱਕ 2 ਡਿਗਰੀ ਸੈਲਸੀਅਸ ਤੱਕ ਤਾਪਮਾਨ ਘਟਣ ਦੀ ਆਸ ਹੈ ਅਤੇ ਹਲਕੀ ਹਲਕੀ ਧੁੰਦ ਦੀ ਵੀ ਪੂਰੀ ਸੰਭਾਵਨਾ ਬਣ ਰਹੀ ਹੈ। ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ 8 ਕਿਲੋਮੀਟਰ ਤੋਂ ਲੈ ਕੇ 12 ਕਿਲੋਮੀਟਰ ਪ੍ਰਤੀ ਘੰਟਾ ਚੱਲਣਗੀਆਂ, ਜੋ ਕਿ ਉੱਤਰ ਪੱਛਮ ਦੀ ਦਿਸ਼ਾ ਵੱਲ ਵਗ ਰਹੀਆਂ ਹਨ। ਮੌਸਮ ਠੰਡਾ ਤੇ ਸਾਫ਼ ਸੁਥਰਾ ਰਹੇਗਾ। ਦਿਨ ਵੇਲੇ ਹਵਾ ਦੀ ਗਤੀ 12 ਤੋਂ ਲੈ ਕੇ 14 ਕਿਲੋਮੀਟਰ ਪ੍ਰਤੀ ਘੰਟਾ ਹੋ ਸਕਦੀ ਹੈ ਅਤੇ ਰਾਤ ਦੇ ਸਮੇਂ 7 ਕਿਲੋਮੀਟਰ ਤੋਂ ਲੈ ਕੇ 8 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹਵਾਵਾਂ ਚੱਲ ਸਕਦੀਆਂ ਹਨ। ਇਹ ਹਵਾਵਾਂ ਹਲਕੀਆਂ ਹਲਕੀਆਂ ਪ੍ਰਦੂਸ਼ਣ ਨੂੰ ਸਾਫ਼ ਕਰਨ ਲਈ ਸਹਾਇਕ ਹੁੰਦੀਆਂ ਹਨ। ਕਿਸੇ ਵੀ ਤਰ੍ਹਾਂ ਦੀ ਮੀਂਹ ਜਾਂ ਹਨੇਰੀ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।